ਸਸ ਗੱਲ ਜੀ ਐਸਐਸਪੀ ਸਾਹਿਬ ਮੈਂ ਡਾਕਟਰワਜਬ ਸਿੰਘ ਹਰਦੇ ਕੋਲ ਆ ਨਵੇਂ ਪਿੰਡ ਸਰ ਸਰ ਅੱਛਾ ਮਿੰਨੂ ਨੇ ਤਾਂ ਸਾਰੀ ਗੱਲ ਦੱਸੀ ਆ ਆਪਾਂ ਚਲੋ ਪੱਤਾ ਦਰਜ ਕਰਤਾ ਸਰ ਸਰ ਆਪਾਂ ਜਿੱਦਾਂ ਦੇ ਹਾਲਾਤ ਦੱਸਦਾ ਮੁੰਡੇ ਦਿਨੇ ਵੀ ਇੱਥੇ ਦੇ ਹਸਪਤਾਲ ਦੇ ਲਾਗੇ ਕਿਤੇ ਫਿਰਕੇ ਗਏ ਆ ਸਰ ਤੇ ਆਪਾਂ ਇਹਨੂੰ ਇੱਕ ਦੀ ਥਾਂ ਤੇ ਦੋ ਮੁੰਡੇ ਗੰਦਮੈਂ ਦੇ ਦਿਆ ਬਿਲਕੁਲ ਠੀਕ ਆ ਸਰ ਇੱਕ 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 ਮੁੰਡਾ ਹੋਰ ਇਹਨੂੰ ਗੰਦਮੈਂ ਦੇ ਦੋ ਹੈਗੇ ਆ ਤੁਹਾਡੇ ਕੋਲ ਹਾਂਜੀ ਸਰ ਹਾਂਜੀ ਸਰ ਜੇ ਨਹੀਂ ਹੈਗੇ ਤਾਂ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ ਨਹੀਂ ਸਰ ਨਹੀਂ ਸਰ ਪਹੁੰਚ ਜਾਏਗਾ ਸਰ ਅੱਧੇ ਘੰਟੇ ਪਹੁੰਚ ਜਾਏਗਾ ਹਾਂ ਦੇਖ ਲਓ ਮੈਂ ਕਹਾਂ ਜੇ ਤੁਹਾਨੂੰ ਕੋਈ ਹਾਂ ਕਮੀ ਆ ਫੋਰਸ ਦੀ ਕੋਈ ਗੱਲ ਆ ਤਾਂ ਮੈਂ ਆਪਣੇ ਦੋ ਗਨਮੈਨ ਦੇ ਦਿੰਦਾ ਮੇਰੇ ਨਾਲੇ ਹਲਕੇ ਜਿੱਦਾਂ ਦਾ ਕਿਸੇ ਬੰਦੇ ਦਾ ਹੋਣਾ ਨਹੀਂ ਚਾਹੀਦਾ ਨਹੀਂ ਬਿਲਕੁਲ ਨਹੀਂ ਹੋਊਗਾ ਸਰ ਅੱਧੇ ਘੰਟੇ ਚ ਇਹਨਾਂ ਕੋ ਪਹੁੰਚ ਜਾਏਗਾ ਸਰ ਹਾਂ ਅੱਧੇ ਘੰਟੇ ਚ ਦੂਜਾ ਮੁੰਡਾ ਵੀ ਵਧੀਆ ਮੁੰਡਾ ਜਿਹੜਾ ਉਹ ਉਹ ਸਰ ਭੇਜ ਦਿਓ ਸਭ ਦੇਖ ਦੀ ਗੱਲ ਹਾਂ ਜੰਗ ਮੁੰਡਾ ਚੰਗਾ ਮੁੰਡਾ ਫਰਤੀਲਾ ਜਿਹੜਾ ਕਿਉਂਕਿ ਬੰਦੇ ਜਿਹੜੇ ਵੀ ਇੱਥੇ ਫਿਰ ਕੇ ਗਏ ਆ ਡਿਪਟੀ ਸਾਹਿਬ ਮੇਰੇ ਨਾਲ ਆ ਦਿਨੇ ਵੀ ਆਪਾਂ ਭਾਜੀ ਇੱਥੋਂ ਕਰਕੇ ਇੱਕ ਅੱਧੇ ਦਿਨ ਦੇ ਵਿੱਚ ਕੇਸ ਜਿਹੜਾ ਉਹਦਾ ਖਤਮ ਕਰਦਾ ਬਿਲਕੁਲ ਠੀਕ ਹੈ ਸਰ ਹੋ ਜਾਏਗਾ ਸਰ ਠੀਕ ਹੈ ਨਾ ਹਾਂ ਹੋ ਜਾਏਗਾ ਸਰ ਠੀਕ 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 ਹੈ ਠੀਕ ਹੈ ਸਰ ਠੀਕ ਹੈ ਠੀਕ ਹੈ ਮੁੰਡਾ ਮੁੰਡਾ ਭੇਜ ਦਿਓ ਹਣੀ ਪਹੁੰਚੇ ਸਰ ਅੱਧੇ ਘੰਟੇ ਦੇ ਅੰਦਰ ਅਜੀ ਨਾਲ ਜੇ ਜਦੋਂ ਤੁਹਾਨੂੰ ਲੋੜ ਪਵੇ ਕਿਤੇ ਫੋਰਸ ਦੀ ਮੇਰੇ ਗੱਦਮੇ ਲਾ ਦੇ ਕਦੋਂ ਕੋਈ ਚੱਕਰ ਦੀ ਬਿਲਕੁਲ ਠੀਕ ਹੈ ਹਾਂ ਮੈਨੂੰ ਗੱਦਮੇ ਨਾਲ ਤਾਂ ਬਹੁਤਾ ਕੁ ਚਾਹੀਦੀ ਜਦੋਂ ਵੀ ਤੁਹਾਨੂੰ ਲੱਗੇ ਕਿ ਬੰਦੇ ਘੱਟ ਦੇ ਕਿਤੇ ਡਿਊਟੀ ਲੱਗੀ ਹੈ ਕਿਤੇ ਇੱਧਰ ਉਹ ਮੈਨੂੰ ਕਾਲ ਕਰਕੇ ਬਿਲਕੁਲ ਠੀਕ ਹੈ ਸਰ ਆਪਾਂ ਕਿਸੇ ਵੀ ਬੰਦੇ ਦਾ ਕੋਈ ਨੁਕਸਾਨ ਨਹੀਂ ਹੋਣਾ ਬਿਲਕੁਲ ਠੀਕ ਹਾਂ ਲੋਰਪਾ ਤੇ ਮੇਰੇ ਕੰਦ ਮੈਨ ਲੌਕ ਦੇ ਦਿੱਤੇ ਠੀਕ ਹੈ ਨਾ ਸਰ ਬਿਲਕੁਲ ਠੀਕ ਹੈ ਹਾਂ ਠੀਕ ਹੈ ਓਕੇ ਓਕੇ ਬਾਈ ਓਕੇ ਬਾਈ ਓਕੇ ਬਾਈ ਓਕੇ ਬਾਈ ਓਕੇ ਬਾਈ ਇੱਕ ਮੁੰਡਾ ਹੋਰ ਆ ਜੇ ਤਾਂ ਤੁਹਾਡੇ ਕੋਲ ਹੋਣੀ ਠੀਕ ਹੈ ਇਸ ਤੋਂ ਬਾਅਦ ਵੀ ਸਾਥ ਬਦੂ ਕੱਲ ਸ਼ਾਮ ਤੱਕ ਕੇਸ ਹੱਲ ਹੋਣਾ ਚਾਹੀਦਾ ਰਕੀਆਂ ਨੇ ਇੱਕ ਅੱਧਾ ਕੁਝ ਲਾ ਦੋ ਦੋ ਚਾਤਨ ਵਾਸਤੇ ਜਿਹੜਾ ਜਿੰਦੇ ਮੈਂ ਕਹ ਦੇਤਾ ਕੋ ਹੁੜੇ ਆ ਜੰਦ ਔਰ ਅੱਜ ਅਸਲੇ ਮੈਂ ਵਿਧਾਨ ਸਭਾ ਹਲਕਾ ਜਨਾਲੇ ਦੇ ਨਵਾਂ ਪਿੰਡ ਬਿਲਕੁਲ ਫਤੇਗੜ ਚੂੜੀਆਂ ਦੀ ਬੁੱਕਲ ਦੇ ਵਿੱਚ ਪਿੰਡ ਹੈ ਇੱਥੇ ਸੰਤ ਸੇਵਕ ਹਸਪੀਟਲ ਹੈ ਸਾਡੇ ਬਹੁਤ ਪਿਆਰੇ ਡਾਕਟਰ ਰਾਜਬੀਰ ਸਿੰਘ ਤੇ ਇਹਨਾਂ ਦੀ ਪਤਨੀ ਇਹਨਾਂ ਨੇ ਮਿਹਨਤ ਕਰਕੇ ਆਪਣਾ ਇਹ ਹਸਪਤਾਲ ਜਿਹੜਾ ਬਣਾਇਆ ਉਹਦੇ ਇਹਨਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਧਮਕੀਆਂ ਆ ਰਹੀਆਂ ਤੇ ਇਹਨਾਂ ਕੋਲੋਂ ਮੁੱਲ ਜਿਹੜਾ ਫਰੋਤੀ ਜਿਹੜੀ ਉਹ ਮੰਗੀ ਜਾਦੀ ਹੈ ਤੇ ਮੈਂ ਕੱਲ ਇਹ ਫੇਸਬੁੱਕ ਤੇ ਪੜਿਆ ਸੀਗਾ ਮੈਂ ਚੰਡੀਗੜ੍ਹ ਤੋਂ ਹੁੰਦਾ ਸੀ ਤੇ ਮੈਂ ਫੇਸਬੁੱਕ ਤੇ ਇਹਨੂੰ ਦੇਖਿਆ ਤੇ ਮੈਂ ਅੱਜ ਹੀ ਡਾਕਟਰ ਸਾਹਿਬ ਨੂੰ ਕਾਲ ਕਰਕੇ ਕਿਹਾ ਕਿ ਮੈਂ ਤੁਹਾਡੇ ਕੋ ਆ ਰਿਹਾ ਹਾਂ ਉਹਦ ਮੈਂ ਸਾਰੀ ਗੱਲ ਇਹਨਾਂ ਦੀ ਸੁਣੀ ਹੈ ਉਹ ਮੈਂ ਇਹਨਾਂ ਨੂੰ ਕਿਹਾ ਕਿ ਕੋਈ ਕਬਰੋਂ ਦੀ ਲੋੜ ਨਹੀਂ ਸਰਕਾਰ ਇਹਨਾਂ ਦੇ ਨਾਲ ਸਾਡੀ ਸਰਕਾਰ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਵਾਲੇ ਗੈਂਗਸਟਰ ਜਿਹੜੇ ਧੱਕਿਆ ਦਿੰਦੇ ਆ ਫੌਤੀਆਂ ਮੰਗਦੇ ਆ ਇਨਾਂ ਦੇ ਖਿਲਾਫ ਅਸੀਂ ਲੜਾਈ ਲਾੜੇ ਇਸੇ ਕਰਕੇ ਮੈਂ ਔਰ ਜਿਹੜੇ ਬੰਦੇ ਫੌਤੀਆਂ ਮੰਗਦੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਉਹ ਇਹਨਾਂ ਸਮਝਣਗੇ ਡਾਕਟਰ ਰਾਜਵੀਰ ਕੱਲਾ ਸਰਦਾਰ ਭਗਵੰਤ ਸਿੰਘ ਮਾਨ ਦੀ ਸਾਡੀ ਸਰਕਾਰ ਜਿਹੜੀ ਆ ਇਹਦੇ ਨਾਲ ਹੈ ਉਹਦਾ ਹਲਾਤਾ ਨੂੰ ਮੁੱਖ ਰੱਖ ਕੇ ਪੱਤਾ ਵੀ ਦਰਜ ਕੀਤਾ ਐਫਆਈਆ ਦੀ ਵੀ ਦਰਜ ਕੀਤੀ ਆ ਇੱਕ ਗਨਮੈਨ 2 ਦਿਨ ਪਹਿਲਾਂ ਦਾ ਹੀ ਇਹਨਾਂ ਨੂੰ ਦਿੱਤਾ ਸਾਡੇ ਐਸਐਸਪੀ ਅਦੁੱਲਾਤ ਮਸਾਦਾਲਿਆਂ ਨੇ ਔਰ ਇੱਕ ਮੈਂ ਉਹਨਾਂ ਨੂੰ ਹੁਣ ਕਿਹਾ ਕਿ ਇੱਕ ਗਨਮੈਨ ਹੋਰ ਦੋ ਕਿਉਂਕਿ ਇਹਨਾਂ ਦੇ ਬੱਚਿਆਂ ਨੂੰ ਲੋੜ ਹੈ। ਔਰ ਮੈਂ ਐਸਐਸਪੀ ਨੂੰ ਕਿਹਾ ਕਿ ਯਾਰ ਜੇ ਕੋਈ ਫੋਰਸ ਦੀ ਕਮੀ ਹੈ ਸਾਡੇ ਕੋਲ ਬੰਦੇ ਘੱਟ ਹੈ ਤੇ ਤੁਸੀਂ ਇਹਦੇ ਦੋ ਗਨਮੈਨ ਲੈ ਲਓ ਤੇ ਇੱਥੇ ਦੇ ਦਿਓ ਕਿਸੇ ਵੀ ਬੰਦੇ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ ਸਾਡੇ ਗਨਮੈਨ ਨਾਲ ਸਿੱਕੀ ਕਰਦੇ। ਅਸੀਂ ਮਤਲਬ ਜੇ ਸਾਡੀ ਜਨਤਾ ਸੁਰੱਖਤ ਨਹੀਂ ਜਿੰਨਾ ਨੇ ਸਾਨੂੰ ਐਮਐਲ ਐਮਪੀ ਬਣਾਇਆ ਜੇ ਉਹ ਸਖਤ ਦੀ ਤੇ ਅਸੀਂ ਆਪਣੀ ਸਕੋਰਟੀ ਲਈ ਫਰੀਆਂ ਤੇ ਕੀ ਫਾਇਦਾ ਤੇ ਮੈਂ ਐਸਐਸਪੀ ਨੂੰ ਕਿਹਾ ਕਿ ਜੇ ਲੋੜ ਆ ਤਾਂ ਮੇਰੇ ਜਿਹੜੇ ਦੋ ਗਨਮੈਨ ਮੁੰਡੇ ਲਾ ਲਓ ਬੇ ਦੀ ਸਕੋਰਟੀ ਦੇ ਵਿੱਚੋਂ ਕੋਈ ਚੱਕਰ ਦੀ ਔਰ ਮੈਂ ਵੀ ਕਿਹਾ ਕਿ ਜਿੱਥੇ ਉਹਨਾਂ ਨੂੰ ਲੋੜ ਪੈਂਦੀ ਮੇਰੇ ਗਨਮੈਨ ਲਾ ਲਿਆ ਕਰੂੰ ਜਿੱਥੇ ਵੀ ਕੋਈ ਚੱਕਰ ਦੀ ਆ ਆਪਾਂ ਨੂੰ ਕੋਈ ਬਹੁਤ ਨਹੀਂ ਆ ਜੀ ਜਨਤਾ ਪਹਿਲਾਂ ਸੇਫ ਹੋਣੀ ਚਾਹੀਦੀ ਆ ਲੋਕ ਪਹਿਲਾਂ ਸੇਫ ਹੋਣੇ ਚਾਹੀਦੇ ਆ ਕਾਦੋਬਾਰੀ ਬੰਦੇ ਆ ਆਪਣਾ ਹਸਪੀਟਲ ਚਲਾ ਰਹੇ ਆ ਇਹ ਪਹਿਲਾਂ ਸੇਫ ਹੋਣੀ ਚਾਹੀਦੀ ਹੈ ਡਾਕਟਰ ਰਾਜਵੀਰ ਦੀ ਪਤਨੀ ਬੱਚੇ ਰਾਜਵੀਰ ਸਰ ਇਹ ਪਹਿਲਾਂ ਇਹਨਾਂ ਦੀ ਸੇਫਟੀ ਦਾ ਸਵਾਲ ਹੈ ਸਾਡੀ ਸੇਫਟੀ ਦਾ ਸਵਾਲ ਨਹੀਂ ਹੈ ਜੇ ਜਨਤਾ ਵੱਲੇ ਸੇਫ ਹੈ ਇਹ ਠੀਕ ਹੈ ਗੰਧ ਪਿਆ ਪਿਛਲੇ ਕਾਫੀ ਸਾਲਾਂ ਤੋਂ ਇਹ ਗੰਧ ਹੁੰਦਾ ਹੁੰਦਿਆ ਸਾਨੂੰ ਉਹ ਟਾਈਮ ਲੱਗੂਗਾ ਪਰ ਅਸੀਂ ਹੁੰਦਿਆ ਨਹੀਂ ਸਾਦਾ ਪਿਛਲੇ 20 ਸਾਲਾਂ ਤੋਂ ਪਿਛਲੀਆਂ ਸਰਕਾਰਾਂ ਨੇ ਇਹ ਜਿਹੜੇ ਲਟੇਰੇ ਗੈਂਗਸਟਰ ਨਸ਼ੇ ਵਾਲੇ ਲੈਣ ਦੇ ਇਹਨਾਂ ਨੂੰ ਸਹਜ ਸਹਜੇ ਸਾਡੀ ਸਰਕਾਰ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਦਾ ਰਵਿੰਦ ਕੇ ਜੀ ਵਾਲਜੀ ਦੇ ਬਹੁਤ ਸਖਤ ਆਦੇਸ਼ ਹੈ ਕਿ ਜਿਹੜਾ ਵੀ ਬੰਦਾ ਫੌਤੀ ਮੰਗੂਗਾ ਜਿਹੜਾ ਕਿਸ ਨੂੰ ਤੰਕਦੂਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਅਸੀਂ ਆਪਣੇ ਕਿਸੇ ਵੀ ਨਾਗਰਿਕ ਦਾ ਪੰਜਾਬ ਦੇ ਵਿੱਚ ਜਿਹੜਾ ਜਾਨੀ ਤੇ ਮਾਲੀ ਨੁਕਸਾਨ ਹੋਣ ਨਹੀਂ ਦੇਵਾਂਗੇ ਭਾਵੇਂ ਜੋ ਮਰਜੀ ਹੋ ਜਾਵੇ ਸੋ ਮੈਂ ਇਸ ਕਰਕੇ ਬਲ ਜਿਹੜਾ ਆਇਆ ਮੈਂ ਤੁਹਾਡੇ ਥਰੂ ਜਿਹੜੇ ਬੰਦੇ ਉਹਨਾਂ ਕੋ ਫੌਤੀ ਮੰਗਦੇ ਉਹਨਾਂ ਨੂੰ ਕਹਿਣਾ ਕਿ ਪੇ ਸਰਕਾਰ ਡਾਕਟਰ ਰਾਜਬੀਰ ਦੇ ਨਾਲ ਡਾਕਟਰ ਰਾਜਬੀਰ ਕੱਲਾ ਦੀ ਹੈ ਪੂਰੀ ਸਰਕਾਰ ਹੈ ਸਾਨੂੰ ਜਦੋਂ ਪਤਾ ਲੱਗ ਗਿਆ ਸਖਤ ਕਾਰਵਾਈ ਕਰਾਂਗੇ ਤੁਸੀਂ ਕਹ ਬਦਾਉਨਾ ਅਸੀਂ ਫੋਰਸ ਲਾਈ ਆ ਬੰਦੇ ਲਾਏ ਆ ਡੀਐਸਪੀ ਮੈਨੂੰ ਨਾਲ ਆਇਆ ਇਹਨਾਂ ਦੀ ਡਿਊਟੀ ਪਹਿਲਾਂ ਯਾਰ ਆਡੀ ਮੈਨੂੰ ਐਸਐਸਪੀ ਨੇ ਦੱਸਿਆ ਕਿ ਤਿੰਨ ਦਿਨ ਤੋਂ ਅਸੀਂ ਇਸ ਕੇਸ ਤੇ ਕੰਮ ਕਰ ਰਹੇ ਹਾਂ ਹੋ ਸਕਦਾ ਦੋ ਤਿੰਨ ਦਿਨ ਚ ਪਰਮਾਤਮਾ ਕਿਰਪਾ ਕਰੇ ਜਿਹੜੇ ਜਿਹੜੇ ਘੱਟੀਆਂ ਲੋਕ ਨੇ ਜਿਹੜੇ ਇਹ ਲਟੇਰੇ ਆ ਇਹ ਸਾਡੀ ਪੁਲਿਸ ਦੇ ਸਕੰਜੇ 'ਚ ਜਿਹੜਾ ਆ ਜਾਏ ਇਹ ਮੈਂ ਡਾਕਟਰ ਰਾਜਵੀਰ ਨੂੰ ਕਹਿਣਾ ਆਇਆ ਸੀ ਕਿ ਤੂੰ ਕਭਰੋੜਾ ਨਹੀਂ ਅਸੀਂ ਸਾਦੇ ਤੇ ਦੇ ਨਾਲ ਆ ਇਸ ਕਰਕੇ ਮੈਂ ਸਰ ਜੀ ਇਹ ਲਿਖੇ ਨੇ ਕਿ ਆ ਕਿਹਨਾਂ ਦੀ ਕਾਰਵਾਈ ਹੈ ਇਸ ਕੇਸ ਦੇ ਤੇ ਵਿਚਾਰ ਨਹੀਂ ਨਹੀਂ ਕੋਈ ਢਿੱਲੀ ਨਹੀਂ ਚੱਲਦੀ ਕਿੱਦਾਂ ਢਿੱਲੀ ਚੱਲਦੀ ਸਰ 31 ਤੀਕ ਤੋਂ 30 ਨੂੰ ਤੇ 31 ਨੂੰ ਇਹਨਾਂ ਨੇ ਦੱਸਿਆ ਪਹਿਲੀ ਤੀਕ ਤੋਂ ਐਫ ਆਈ ਆਰ ਦਰਜ ਹੋ ਗਈ ਇੱਕ ਮੁੰਡਾ ਗਨ ਮੈਂ ਦਿੱਤਾ ਆਪਾਂ ਸਿਵਲ ਦੇ ਵਿੱਚ ਤੇ ਉਹਦਾ ਜਿਹੜੀ ਪੂਰੀ ਫੋਰਸ ਲਾਈ ਆ ਸਾਡੀਆਂ ਟੀਮਾਂ ਲੱਗੀਆਂ ਇਸ ਇਲਾਕੇ 'ਚ ਪੁਲਿਸ ਨੇ ਬਿਲਕੁਲ ਆਪਣੀ ਕਾਰਵਾਈ ਜਿਹੜੀ ਬਣਦੀ ਸੀਗੀ ਉਹ ਕੀਤੀ ਹੈ ਅੱਗੇ ਵੀ ਕਰੂਗੀ ਜੋ ਸਾਡੀ ਡਿਊਟੀ ਆ ਉਹਨੂੰ ਕਰਾਂਗੇ ਤਨ ਨਹੀਂ ਦੇਣਾ। ਵੱਟਸਐਪ ਲੱਗਦਾ ਕਿ ਇਸ ਤੇ ਸਿਆਸਤ ਹੋਈ ਆ ਕਿਉਂਕਿ ਜਿਹੜੇ ਗਲਤ ਅੰਸਰ ਨੇ ਆਈ ਤਾਂ ਪੈਦਾ ਨਹੀਂ ਹੋਇਆ। ਸਰ ਇਹ ਤਾਂ ਦੇਖੋ ਪੰਜਾਬ ਦੀ ਮਾੜੀ ਕਿਸਮਤ ਹੈ ਕਿ ਪਿਛਲੀਆਂ ਸਰਕਾਰਾਂ ਵਿੱਚ ਇੰਨਾ ਬੰਦਿਆਂ ਨੇ ਇਹੋ ਜਿਹਾ ਮਾਹੌਲ ਬਣਾਤਾ ਕਿ ਪੰਜਾਬ ਦਾ ਸਤਿਆਨਾਸ਼ ਕਰਤਾ ਉਹਨੂੰ ਠੀਕ ਕਰਦੇ ਆ ਸਾਨੂੰ ਟਾਈਮ ਲੱਗੂਗਾ ਪਰ ਅਸੀਂ ਠੀਕ ਕਰਦਾਂਗੇ ਜਿੱਦਾਂ ਅਸੀਂ ਮਤਲਬ ਜੁੱਧ ਅੰਸ਼ਿਆ ਬਦੋਦ ਸ਼ੁਰੂ ਕੀਤਾ ਇਦਾਂ ਹੀ ਅਸੀਂ ਗੈਂਗਸਟਰਾਂ ਤੇ ਨਾਲ ਲਟੇਰਿਆਂ ਨੂੰ ਕਹਿਣਾ ਚਾਹੁੰਦੇ ਆ ਭਾਈ ਪੰਜਾਬ ਦੇ ਚਾਹਮਾ ਦੀ ਪਾਰਟੀ ਦੀ ਸਰਕਾਰ ਹੈ ਇਹ ਤੁਹਾਨੂੰ ਕੋਈ ਇਦਾਂ ਦਾ ਕੰਮ ਨਹੀਂ ਕਰਦੇ ਹੋਗੇ ਜੇ ਇਦਾਂ ਦਾ ਕੰਮ ਕਰੋਗੇ ਤੇ ਸਰਕਾਰ ਸਖਤ ਕਾਨੂੰਨੀ ਕਾਰਵਾਈ ਕਰੂਗੀ ਤੁਸੀਂ ਤੁਹਾਡੇ ਸਾਹਮਣੇ ਆ ਕੇ ਇੱਚ ਵੀ ਕਰਾਂਗੇ ਦੋ ਚਾਰ ਦਿਨ ਸਮਝਦੇ ਕਿ ਦੀ ਗੱਲ